Ludhiana ਵਿੱਚ ਇੱਕ ਨਿੱਜੀ ਸੰਚਾਲਕ ਦੇ ਵੱਲੋਂ ਸ਼ੁਰੂ ਕੀਤੀ ਗਈ heli taxi service ਦੀ ਸ਼ੁਰੂਆਤ ਦੇ ਮੌਕੇ ਤੇ ਪਹੁੰਚੇ ਰਾਣਾ ਗੁਰਜੀਤ ਸਿੰਘ ਨੇ ਦਾਅਵਾ ਕੀਤਾ ਹੈ ਕਿ congress ਪਾਰਟੀ ਕਿਸਾਨਾਂ ਦੇ ਅਸਲੀ ਸਮਰਥਕ ਹਨ, ਜਿਸ ਦੇ ਤਹਿਤ ਅਕਾਲੀ ਦਲ ਦੇ ਵੱਲੋਂ ਦਿੱਲੀ ਵਿੱਚ ਖੇਤੀ ਕਾਨੂੰਨਾਂ ਦੇ ਖਿਲਾਫ ਕੀਤੇ ਜਾ ਰਹੇ ਪ੍ਰਦਰਸ਼ਨ ਨੂੰ ਉਹਨਾਂ ਨੇ ਮਗਰਮੱਛ ਦੇ ਹੰਝੂ ਦੱਸਿਆ ਹੈ। ਪੰਜਾਬ congress ਪ੍ਰਧਾਨ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਸੂਬਾ ਸਰਕਾਰ ਤੇ ਸਵਾਲ ਚੁੱਕੇ ਜਾਣ ਤੇ ਉਹਨਾਂ ਕਿਹਾ ਕਿ ਉਹ ਸਰਕਾਰ ਦੇ ਲਈ ਜ਼ਰੂਰੀ ਕਾਰਜਾਂ ਤੇ ਫੋਕਸ ਕਰਨ ਦੇ ਲਈ ਕਹਿ ਰਹੇ ਨੇ, ਜਦਕਿ ਸਰਕਾਰ ਕੈਪਟਨ ਅਮਰਿੰਦਰ ਸਿੰਘ ਅਤੇ ਅਤੇ ਸੰਗਠਨ ਸਿੱਧੂ ਨੇ ਸੰਭਾਲੇ ਹੋਏ ਨੇ। ਇਸ ਦੌਰਾਨ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਨਮ ਦਿਨ ਦੀ ਵਧਾਈ ਦਿੰਦੇ ਹੋਏ ਇਸ ਦੇ ਨਾਲ ਹੀ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਹ ਵੀ ਕਿਹਾ ਕਿ ਆਪਣੇ ਜਨਮ ਦਿਨ ਦੇ ਮੌਕੇ ਤੇ ਖੇਤੀ ਕਾਨੂੰਨਾਂ ਨੂੰ ਵਾਪਸ ਲੈ ਕੇ ਕਿਸਾਨਾਂ ਨੂੰ ਤੋਹਫ਼ਾ ਦੇਣਾ ਚਾਹੀਦਾ ਹੈ।
ਦੇਖੋ, ਅੱਜ ਜਿਹੜਾ ਇਹ ਸਰਵਿਸ ਲੁਧਿਆਣਾ ਦੇ ਵਿੱਚ ਸ਼ੁਰੂ ਹੋਈ ਹੈ, ਇਹ ਬੜੀ ਯੂਨੀਕ ਸਰਵਿਸ ਹੈ। ਮੈਂ ਜਿਹੜੇ ਇਹਨਾਂ ਦੇ ਸ਼ੁਰੂਆਤ ਕਰਨ ਵਾਲਾ ਹੈ, ਬਿਜ਼ਨਸ ਵੈਂਚਰ ਜਿਹੜਾ ਹੈਗਾ ਮਹੇਸ਼ ਗੋਇਲ ਜੀ ਨੂੰ ਔਰ ਉਹਨਾਂ ਦੀ ਕੰਪਲੀਟ ਜਿਹੜੀ ਪਾਰਟੀ ਹੈ, ਉਹਨਾਂ ਨੂੰ ਮੈਂ ਮੁਬਾਰਕਬਾਦ ਦੇਣਾ, ਜਿਨ੍ਹਾਂ ਨੇ ਇਹ ਸੋਚ ਕੀਤੀ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਇਹ ਜਿਹੜੀ helicopter the service and that too approved helipad, ਜਿਹੜਾ ਕਿ ਬਿਲਕੁਲ ਸੇਫਟੀ ਵੱਲੋਂ, ਹੋਰ ਚੀਜ਼ਾਂ ਵੱਲੋਂ ਬਿਲਕੁਲ ਉਹਨਾਂ ਨੇ ਸਾਰੇ ਮੈਜਰਸ ਲੈ ਕੇ ਇਹ ਜਿਹੜੀ ਸਰਵਿਸ ਸ਼ੁਰੂ ਕੀਤੀ ਹੈ, ਇਹ ਇੱਕ ਇਹ ਲੁਧਿਆਣਾ ਇੰਡਸਟਰੀਅਲ ਟਾਊਨ ਦੇ ਵਾਸਤੇ ਬੜੀ ਅੱਛੀ ਇੱਕ ਸ਼ੁਰੂਆਤ ਹੈ, ਜਿਹਦੀ ਕਿ ਜ਼ਰੂਰਤ ਸੀਗੀ ਔਰ ਇਹਨਾਂ ਨੇ ਪਹਿਲਾ ਕਦਮ ਚੱਕਿਆ ਔਰ I hope ਕਿ ਇਹ ਬੜਾ ਸਕਸੈਸਫੁਲ ਹੋਏਗਾ ਗੁਰੂ ਮਹਾਰਾਜ ਦੀ ਮਿਹਰ ਦੇ ਨਾਲ ਔਰ ਬੜਾ ਲੁਧਿਆਣਾ ਲੁਧਿਆਣਾ ਵਾਸੀਆਂ ਵਾਸਤੇ ਬੜਾ ਅੱਛਾ ਇੱਕ ਇਹ ਸ਼ੁਰੂਆਤ ਹੋਈ ਹੈ।
ਅੱਜ ਕੈਬਨਿਟ ਦੀ ਵੀ ਅਹਿਮ ਮੀਟਿੰਗ ਹੋ ਰਹੀ ਹੈ, ਉਹਦੇ ਚ ਕੀ ਕੀ ਕੁਝ ਫੈਸਲੇ ਜਿਹੜੇ ਅਹਿਮ ਲਿੱਤੇ ਜਾ ਸਕਦੇ ਨੇ?
ਦੇਖੋ, ਉਹ ਤਾਂ ਮੈਂ ਮੀਟਿੰਗ ਤੋਂ ਬਾਅਦ ਹੀ ਦੱਸਾਂਗਾ। ਅਹਿਮ ਅਹਿਮ ਫੈਸਲੇ ਬਹੁਤ ਹੁੰਦੇ ਨੇ, ਲੇਕਿਨ I am not supposed to talk ਕਿ ਵੀ ਕੀ ਗੱਲਾਂ ਹੋਣੀਆਂ ਨੇ।
ਫਿਰ ਵੀ ਥੋੜਾ ਦੱਸ ਦਿਓ ਕੁਝ।
ਉਹ ਜਦੋਂ ਏਜੰਡੇ ਤੇ ਬਹਿ ਕੇ ਗੱਲਾਂ ਕਰਾਂਗੇ, ਜਦੋਂ ਮੀਟਿੰਗ ਖਤਮ ਹੋ ਜਾਏਗੀ, ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਾਂਗਾ।
ਅੱਜ ਸੁਖਬੀਰ ਸਿੰਘ badal ਨੇ, ਅਕਾਲੀ ਦਲ ਨੇ ਮਾਰਚ ਕਰ ਰਹੇ ਦਿੱਲੀ ਦੇ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ।
ਮੈਂ ਦੇਖੋ, ਐਵੇਂ ਉਹ ਇਸ ਵੇਲੇ ਕ੍ਰੋਕੋਡਾਈਲ ਟੀਅਰਸ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਪਤਾ ਨਹੀਂ ਕਾਹਦੇ ਲਈ ਮਾਰਚ ਪਾਸਟ ਕਰ ਰਹੇ ਹੈਗੇ ਨੇ। ਸਭ ਤੋਂ ਜ਼ਿਆਦਾ ਤੇ ਜੇ ਕਿਸਾਨਾਂ ਦੀ ਮਦਦ ਕੀਤੀ ਹੈ ਤੇ congress ਪਾਰਟੀ ਨੇ ਕੀਤੀ ਹੈ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਲੀਡਰਸ਼ਿਪ ਥੱਲੇ ਕਿਸਾਨਾਂ ਦੇ ਨਾਲ ਸਾਡੀ ਪੂਰੀ ਸਹਾਨੁਭੂਤੀ ਹੈ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਨੇ, ਉਹ ਬੀਜੇਪੀ ਸਰਕਾਰ ਉਹਨਾਂ ਨੂੰ ਵਾਪਸ ਲਵੇ ਔਰ ਜੇ ਉਹ ਗੱਲ ਕਰਨ ਜਿਹਦੇ ਵਿੱਚ ਕਿਸਾਨਾਂ ਦੇ ਹਿੱਤ ਵਿੱਚ ਉਹਨਾਂ ਦਾ ਫਾਇਦਾ ਹੋਵੇ, ਕਿਉਂਕਿ ਕਿਸਾਨ ਤਾਂ ਪਹਿਲਾਂ ਹੀ ਕਮਜ਼ੋਰ ਹੈ। ਜੇ ਅਸੀਂ ਉਹਨੂੰ ਹੋਰ ਕਮਜ਼ੋਰ ਕਰ ਦਿਆਂਗੇ ਤੇ ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਨੇ, ਇਸ ਸਟੇਟ ਦੀ, ਇਸ ਸੂਬੇ ਦੀ ਰੀੜ੍ਹ ਦੀ ਹੱਡੀ ਨੇ। ਜੇ ਅਸੀਂ ਉਹਨਾਂ ਦਾ ਧਿਆਨ ਨਾ ਰੱਖਾਂਗੇ ਤਾਂ ਕੌਣ ਰੱਖੇਗਾ? ਸੋ ਮੋਦੀ ਸਰਕਾਰ ਨੂੰ ਪਹਿਲਾਂ ਵੀ ਬਹੁਤ ਅਪੀਲਾਂ ਕੀਤੀਆਂ ਨੇ। ਅਸੀਂ ਸੰਸਦ ਦੇ ਅੱਗੇ ਜਾ ਕੇ ਧਰਨਾ ਵੀ ਦਿੱਤਾ ਸੀਗਾ ਉੱਥੇ ਕੈਪਟਨ ਸਾਹਿਬ ਦੀ ਲੀਡਰਸ਼ਿਪ ਥੱਲੇ, ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਕਾਲੇ ਕਾਨੂੰਨ ਇਹ ਵਾਪਸ ਲਏ ਜਾਣ ਔਰ ਜਿਹੜੇ ਸਹੀ ਕਾਨੂੰਨ ਜਿਹੜੇ ਨੇ ਉਹਨਾਂ ਦੇ ਵਾਸਤੇ ਇੱਕ ਕਮੇਟੀ ਬਣਾਈ ਜਾਏ, ਜਿਹਦੇ ਵਿੱਚ ਪੰਜਾਬ ਦੇ ਸਿਆਸਤਦਾਨ ਵੀ ਹੋਣ, ਜਿਹੜੇ ਐਗਰੀ ਐਕਸਪਰਟਸ ਨੇ ਉਹ ਵੀ ਹੋਣ, ਕਿਸਾਨ ਵੀ ਹੋਣ, ਤਾਂ ਕਿ ਇੱਕ ਐਸਾ ਕਾਨੂੰਨ ਬਣਾਇਆ ਜਾਏ ਜਿਹਦੇ 'ਚ ਵਿਨ ਵਿਨ ਸਿਚੁਏਸ਼ਨ ਹੋਵੇ ਔਰ ਕਿਸਾਨ ਜਿਹੜਾ ਖੁਸ਼ਹਾਲ ਹੋਵੇ।
ਕਿਸਾਨ ਹਲੇ ਵੀ ਜੀ ਅ, ਸਾਰੀ ਪਾਰਟੀਆਂ ਨੂੰ ਹਲੇ ਵੀ ਘੇਰ ਰਹੇ ਨੇ ਅ, ਪੰਜਾਬ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਉਹਨਾਂ ਦੀ ਮਜਬੂਰੀ ਹੈ, ਉਹ ਘੇਰ ਰਹੇ ਨੇ। ਉਹ ਇਹ ਨਹੀਂ ਵੀ ਕਿਸਾਨ ਜਿਹੜੇ ਨੇ ਪੰਜਾਬ ਦੇ ਲੋਕਾਂ ਨੂੰ ਕੋਈ ਦਿੱਕਤ ਜਾਂ ਬਾਹਰ ਦੇ ਲੋਕਾਂ ਨੂੰ ਦਿੱਕਤ, ਉਹ ਤਾਂ ਆਪਣੀ ਗੱਲ ਇਸ ਕਰਕੇ ਕਹਿ ਰਹੇ ਨੇ ਵੀ ਇਹ ਜਿਹੜੇ ਉਹਨਾਂ ਦੇ ਧਰਨੇ ਨੇ ਇਹ ਸੈਂਟਰਲ ਗਵਰਨਮੈਂਟ ਰਜਿਸਟਰ ਕਰੇ। ਸੈਂਟਰਲ ਗਵਰਨਮੈਂਟ ਨੇ ਰਜਿਸਟਰ ਕੀਤੇ ਨੇ, ਪਰ ਉਹ ਉਹਦਾ ਕੋਈ ਮੈਜਰਸ ਨਹੀਂ ਲੈ ਰਹੇ, ਉਹਦਾ ਕੋਈ ਰਿਜ਼ਲਟ ਨਹੀਂ ਕੱਢ ਰਹੇਗੇ। ਇਸ ਕਰਕੇ ਕਿਸਾਨਾਂ ਦਾ ਇਹ ਜਿਹੜੇ ਧਰਨੇ ਨੇ ਜਾਂ ਪ੍ਰੋਟੈਸਟ ਨੇ ਉਹ ਜਾਰੀ ਚੱਲ ਰਹੇ ਨੇ। ਤੇ ਇਹ ਸੈਂਟਰਲ ਸਰਕਾਰ ਸਰਕਾਰ ਨੂੰ ਚਾਹੀਦਾ, ਮੋਦੀ ਸਰਕਾਰ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਇਹਨਾਂ ਦਾ ਫੈਸਲਾ ਕਰਨ ਤਾਂ ਕਿ ਲੋਕਾਂ ਨੂੰ ਜੋ ਅਸੁਵਿਧਾ ਹੋ ਰਹੀਆਂ ਨੇ ਆਮ ਜਨਤਾ ਨੂੰ, ਉਹ ਨਾ ਹੋਣ।
ਸੋਢੀ ਸਾਹਿਬ, ਬਾਈ ਦੇ ਇਲੈਕਸ਼ਨ ਹੈਗੇ, ਤੁਹਾਨੂੰ ਲੱਗਦਾ ਨਹੀਂ ਕਿ ਕਿਸ ਅ, ਵੱਡਾ ਨੁਕਸਾਨ ਜਿਹੜਾ ਉਹ ਸਾਰੇ ਲੀਡਰ ਨੂੰ ਹੋ ਸਕਦਾ, ਕਿਉਂਕਿ ਲਗਾਤਾਰ ਸਾਰੇ ਲੀਡਰਾਂ ਦਾ ਘਿਰਾਵ ਹੋ ਰਿਹਾ ਵਾ ਬਾਈ ਦੇ ਵਿੱਚ ਇਲੈਕਸ਼ਨ?
ਦੇਖੋ, ਕੋਈ ਘਿਰਾਵ ਨਹੀਂ ਹੋ ਰਿਹਾ ਹੈਗਾ। ਉਹ ਕਿਸੇ ਮਾੜੀ ਨੀਅਤ ਦੇ ਨਾਲ ਕਿਸਾਨ ਜਿਹੜੇ ਨੇ ਕੋਈ ਘਿਰਾਵ ਨਹੀਂ ਕਰ ਰਹੇਗੇ, ਉਹ ਆਪਣੀ ਗੱਲ ਦੱਸਣਾ ਚਾਹੁੰਦੇ ਨੇ। ਉਹ ਇਸ ਕਰਕੇ ਹਰ ਇੱਕ ਉਹ ਐਮ ਐਲ ਏ ਨੂੰ ਜਾਂ ਸਾਂਸਦ ਨੂੰ ਇਹ ਇਸ ਚੀਜ਼ ਤੋਂ ਜਾਣਕਾਰੂ ਕਰਨਾ ਚਾਹੁੰਦੇ ਨੇ, ਜਾਗਰੂਕਤਾ ਕਰਨਾ ਚਾਹੁੰਦੇ ਨੇ ਕਿ ਇਹ ਜਿਹੜੇ ਉਹਨਾਂ ਦੀ ਜਿਹੜੀ ਮੰਗ ਹੈਗੀ ਏ ਉਹਨੂੰ ਪਾਰਲੀਮੈਂਟ ਜਾਂ ਅਸੈਂਬਲੀ ਦੇ ਵਿੱਚ ਚੱਕਿਆ ਜਾਏ। ਜਿਸ ਤਰ੍ਹਾਂ ਕਿ ਪੰਜਾਬ ਅਸੈਂਬਲੀ ਨੇ ਚੱਕਿਆ ਹੈਗਾ, ਉਸੇ ਤਰ੍ਹਾਂ ਹੀ ਸੈਂਟਰਲ ਦੇ ਜਿਹੜੇ ਮੈਂਬਰ ਪਾਰਲੀਮੈਂਟਸ ਨੇ ਉਹਨਾਂ ਨੇ, ਸਾਡੇ ਐਮਪੀਜ਼ ਨੇ, congress ਦੇ ਐਮਪੀ ਨੇ ਜਿਨ੍ਹਾਂ ਨੇ ਕਈ ਮਹੀਨਿਆਂ ਤੋਂ ਉੱਥੇ ਧਰਨਾ ਲਾਇਆ। ਅਕਾਲੀਆਂ ਨੇ ਤਾਂ ਕੁਝ ਕੀਤਾ ਹੀ ਨਹੀਂ, ਨਾ ਹੀ ਆਮ ਆਦਮੀ ਪਾਰਟੀ ਨੇ ਕੁਝ ਕੀਤਾ। ਇਹ ਤਾਂ ਸਿਰਫ ਇੱਕ congress, ਵਾਹਿਦ ਇੱਕ congress ਪਾਰਟੀ ਹੈ ਜਿਹੜੀ ਕਿ ਕਿਸਾਨਾਂ ਦੇ ਨਾਲ ਬਿਨਾਂ ਕਿਸੇ ਆਪਣੇ ਮੁੱਦੇ ਤੋਂ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਔਰ ਅਸੀਂ ਖੜੇ ਰਵਾਂਗੇ।
punjab Congress ਦਾ ਹਲੇ ਵੀ ਆਪਸੀ ਕਲੇਸ਼ ਨਹੀਂ ਖਤਮ ਹੋ ਰਿਹਾ, ਕੈਪਟਨ ਵਿਦ ਸਿੱਧੂ ਧੜਾ ਹਲੇ ਵੀ ਆਪਸੀ ਕਲੇਸ਼ ਜਿਹੜਾ ਖੜਾ ਕਰ ਰਿਹਾ ਵਾ ਪੰਜਾਬ ਦੇ ਵਿੱਚ।
ਕੋਈ ਧੜਾ ਕਿਹੜਾ, ਮੇਰੀ ਗੱਲ ਸੁਣੋ, congress ਪਾਰਟੀ ਇੱਕ ਧੜਾ ਹੈ ਔਰ ਤੁਸੀਂ ਦੇਖੋਗੇ ਕਿ ਇਲੈਕਸ਼ਨ ਵੀ ਇੱਕੋ ਧੜਾ ਹੀ ਲੜੇਗਾ, ਉਹ congress ਦਾ।
ਸਰ, ਕਦੋਂ ਤੱਕ ਇਹ ਦੂਰੀਆਂ
ਜਿਹਦੇ
ਕਿਹੜਾ ਕਿਹੜਾ ਧੜਾ ਲੜੇਗਾ?
ਖਤਮ ਹੋਣਗੀਆਂ ਜਿਹੜਾ ਰੋਜ਼ ਇਹ ਵਿਵਾਦ ਹੋ ਰਿਹਾ ਤੁਹਾਡੇ?
ਕਿਉਂਕਿ ਨਾ ਅ, ਹਾਲੇ ਵੀ ਕਹਿ ਰਹੇ ਨੇ ਕਿ ਕੈਪਟਨ ਨੂੰ ਅਸੀਂ ਪਸੰਦ ਨਹੀਂ ਕਰਦੇ, ਕੁਝ ਲੀਡਰ ਇਦਾਂ ਦੇ ਕਹਿ ਰਹੇ।
ਧੜਾ ਮੇਰੇ ਕੌਣ ਜੋ ਕਹਿ ਰਹੇ ਨੇ ਉਹਨਾਂ ਤੋਂ ਕੋਲੋਂ ਜਾ ਕੇ ਪੁੱਛੋ, ਉਹ ਦੱਸਣਗੇ ਵੀ ਉਹ ਕਿਉਂ ਨਹੀਂ ਪਸੰਦ ਕਰ ਰਹੇਗੇ। ਸਾਰਾ ਪੰਜਾਬ ਉਹਨਾਂ ਨੂੰ ਪਸੰਦ ਕਰ ਰਿਹਾ, ਸਾਰਾ ਪੰਜਾਬ congress ਦੇ ਨਾਲ ਹੈ।
ਕਾਰਨ ਇਹ ਕਹਿੰਦੇ ਕਿ ਸਰਕਾਰ ਨੇ ਕਹਿੰਦੇ ਕਿ ਉਹਨਾਂ ਨੇ ਕੁਝ ਕੰਮ ਨਹੀਂ ਕੀਤੇ ਕੈਪਟਨ ਸਾਹਿਬ ਨੇ।
ਦੇਖੋ, ਦੋ ਸਾਡੇ ਇਸ ਵੇਲੇ ਮੇਨ ਅਹੁਦੇ ਨੇ, ਇੱਕ ਮੁੱਖ ਮੰਤਰੀ ਦਾ, ਇੱਕ ਪੀਸੀਸੀ ਪ੍ਰਧਾਨਗੀ ਦਾ। ਅਮਰਿੰਦਰ ਸਿੰਘ ਜੀ ਜਿਹੜੇ ਐਡਮਿਨਿਸਟ੍ਰੇਸ਼ਨ ਤੌਰ ਤੇ ਦੇਖ ਰਹੇ ਨੇ ਔਰ ਸਿੱਧੂ ਸਾਹਿਬ ਜਿਹੜੇ ਹੈਗੇ ਆਰਗੇਨਾਈਜੇਸ਼ਨ ਦੇਖ ਰਹੇ। ਦੋਨੋਂ ਜਿਹੜੇ ਨੇ ਇਕੱਠੇ ਹੋ ਕੇ ਇਲੈਕਸ਼ਨ ਜਿਹੜਾ ਹੈਗਾ ਇੱਕੋ ਪਲੇਟਫਾਰਮ ਤੋਂ ਲੜਿਆ ਜਾਏਗਾ।
ਸਰ, ਗੁਰਪ੍ਰੀਤ ਕਾਂਗੜ ਦੇ ਜਿਹੜੇ ਦਮਾਦ ਨੂੰ ਜਿਹੜੀ ਨੌਕਰੀ ਦੇਣ ਦਾ ਗੱਲ ਕੀਤੀ ਜਾ ਰਹੀ, ਉਸ ਚੀਜ਼ ਨੂੰ ਲੈ ਕੇ ਬੜਾ ਹੁਣ ਇਤਰਾਜ਼ ਕਰਨਾ ਜਤਾਉਣਾ ਸ਼ੁਰੂ ਕਰ ਦਿੱਤਾ।
ਯਾਰ, ਮੈਨੂੰ ਇੱਕ ਗੱਲ ਦੱਸੋ, ਇਹ ਤਾਂ ਜਿਹਦੀ ਨੌਕਰੀ ਦੀ ਗੱਲ ਕਰੋਗੇ ਕੋਈ ਨਾ ਕੋਈ ਕਦੀ ਇੱਕੋ ਮੋਰੀ ਵੀ ਕੋਈ ਸਾਰੇ ਲੰਘੇ ਨੇ, ਕੋਈ ਇਹ ਚੀਜ਼ਾਂ ਥੋੜ੍ਹੀਆਂ ਹੁੰਦੀਆਂ ਰਹਿੰਦੀਆਂ। ਜੇ ਉਹਦੇ 'ਚ ਫੈਕਟਸ ਹੈਗੇ ਨੇ, ਜੇ ਉਹਨਾਂ ਦੀ ਡਿਜ਼ਰਵਿੰਗ ਹੈਗੀ ਹੈ ਤਾਂ ਕਿਸੇ ਨੂੰ ਵੀ ਨੌਕਰੀ ਦਿੱਤੀ ਜਾ ਸਕਦੀ ਹੈ। ਇਕੱਲੇ ਗੁਰਪ੍ਰੀਤ ਦੇ ਦਮਾਦ ਨੂੰ ਕਿਉਂ ਦੇਣੀ, ਹੋਰਾਂ ਨੂੰ ਵੀ ਦਿੱਤੀ ਜਾ ਸਕਦੀ।
ਬਾਈ ਦੇ ਚੁਣਾਵ ਕਿਹੜੇ ਕਿਹੜੇ ਮੁੱਦੇ ਨੂੰ ਲੈ ਕੇ ਲੜੇ ਜਾ ਰਹੇ ਹੋਣਗੇ? ਅਗਲੀ ਜਿਹੜੀ ਸ਼ੁਰੂਆਤ ਕਿਸ ਤਰ੍ਹਾਂ ਦੀ ਤਿਆਰੀ ਕੀਤੀ?
ਬਾਈ ਦੇ ਬਾਈ ਦੇ ਚੁਣਾਵ ਸਾਡਾ ਇੱਕੋ ਹੀ ਮੁੱਦਾ ਹੈਗਾ ਬਹੁਤ ਵੱਡੇ ਕਿ ਅਸੀਂ ਅਚੀਵਮੈਂਟਸ ਕੀਤੀਆਂ ਨੇ, ਅਸੀਂ ਪੰਜਾਬ ਦੇ ਹਿੱਤ ਵਿੱਚ ਸਾਰੇ ਕੰਮ ਕੀਤੇ ਨੇ। ਕਰੋਨਾ ਤੋਂ ਅਸੀਂ ਪੰਜਾਬ ਦੇ ਲੋਕਾਂ ਦੀ ਜੋ ਹਿਫਾਜ਼ਤ ਹੋਈ ਹੈ, ਸਾਡੇ ਹੈਲਥ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ, ਹੋਰ ਡਿਪਾਰਟਮੈਂਟ ਜਿਹੜੇ ਨੇ, ਔਰ ਜੋ ਅਸੀਂ ਲੋਕਾਂ ਦੇ ਵਾਸਤੇ ਉੱਥੇ ਪਹੁੰਚੇ ਹਾਂ, ਉਹਨਾਂ ਦੇ ਖਾਣ ਪੀਣ ਵਾਸਤੇ, ਉਹਨਾਂ ਦੀ ਜਿਹੜੀ ਹਿਫਾਜ਼ਤ ਵਾਸਤੇ ਹੁਣ ਟੀਕਾਕਰਨ ਹੋ ਰਿਹਾ। ਹਰ ਪੱਖੋਂ ਅਸੀਂ ਇੱਕ ਸਾਡੀ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚ ਇਹ ਜਿਹੜੀ ਮਹਾਮਾਰੀ ਹੈ ਇਹ ਖਤਮ ਹੋ ਜਾਏ, ਇਹ ਨਾ ਫੈਲੇ, ਕਿਉਂਕਿ ਸਾਨੂੰ ਜ਼ਿੰਦਗੀ ਲੋਕਾਂ ਦੀ ਜ਼ਿਆਦਾ ਜ਼ਰੂਰੀ ਹੈ, ਸਾਡੇ ਨੌਜਵਾਨ ਬੱਚੇ ਜਿਹੜੇ ਨੇ।
ਸਰ,
ਸੋ
ਪਰ ਸੰਗਠਨ ਦੇ ਪ੍ਰਧਾਨ ਆ ਜਿਹੜੇ, ਉਹ ਕਹਿ ਰਹੇ ਕਿ ਕੰਮ ਕੁਝ ਨਹੀਂ ਹੋਇਆ ਹੈਗਾ, ਉਹ ਤੁਹਾਡੇ ਸਵਾਲੀਆ ਨਿਸ਼ਾਨ ਖੜਾ ਕਰ ਰਿਹਾ ਸਰਕਾਰ
ਅੱਜ ਪੰਜਾਬ ਦੇ ਸਰ
ਕਿਹੜੇ ਸੰਗਠਨ?
ਤੇ। ਸਿੱਧੂ ਸਾਹਿਬ ਤੁਹਾਡੇ ਸੰਗਠਨ ਦੇ ਪ੍ਰਧਾਨ ਕਹਿ ਰਹੇ ਨੇ ਕਿ ਤੁਸੀਂ ਕੰਮ ਨਹੀਂ ਕੀਤੇ, ਸਾਡੀ ਸਰਕਾਰ, ਮੇਰੇ ਹੱਥ ਸਰਕਾਰ ਆਊਗੀ ਤਾਂ ਪਾਵਰ ਆਊਗੀ, ਮੈਂ
ਨਹੀਂ, ਮੈਨੂੰ
ਸੋ ਵਿਰੋਧੀ ਧਿਰ ਵੀ ਇਹੀ
ਕਰ ਦਾਂਗਾ।
ਨਹੀਂ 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 ਨਹੀਂ, ਇਹ ਉਹਨਾਂ ਨੇ ਗੱਲ ਨਹੀਂ ਕਦੀ ਕੀਤੀ ਗੀ।
ਸਵਾਲ ਖੜੇ ਕਰ ਰਿਹਾ, ਵਿਰੋਧੀ ਧਿਰ ਵੀ ਨਾਲ ਨਾਲ
ਉਹਨਾਂ ਨੇ ਤਾਂ ਇਹ ਗੱਲ ਕਹੀ ਹੈ ਵੀ ਜਿਹੜੇ ਕੋਈ ਚੱਲ ਰਹੇ ਆਲਰੇਡੀ ਮੁੱਦੇ ਹੈਗੇ ਨੇ, ਉਹਨਾਂ ਨੂੰ ਜਲਦੀ ਖਤਮ ਕੀਤਾ ਜਾਏ, ਇਹ ਗੱਲ ਹੋਈ ਹੈ। ਇਹ ਨਹੀਂ ਕਿਹਾ ਵੀ ਕੋਈ ਕੰਮ ਨਹੀਂ ਕੀਤਾ ਗਿਆ।
ਪਰ ਸਮਾਂ ਥੋੜਾ ਰਹਿ ਗਿਆ, ਖਤਮ ਕਦੋਂ ਹੋਣਗੇ? ਸਾਢੇ ਚਾਰ ਸਾਲ ਤੋਂ ਉੱਤੇ ਸਰਕਾਰ।
ਦੇਖੋ, ਇੱਕ ਦੇਖ, ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਦੀ ਜ਼ਿੰਦਗੀ 'ਚ ਮਕਾਨ ਬਣਾਇਆ? ਕਦੀ ਪੰਦਰਾਂ ਦਿਨਾਂ ਦੇ ਵਿੱਚ ਪਲਾਟ ਲੈ ਕੇ ਰਜਿਸਟਰੀ ਕਰਾ ਕੇ ਮਕਾਨ ਬਣਿਆ? ਹਰ ਚੀਜ਼ ਦਾ ਵਕਤ ਲੱਗਦਾ। ਜਿਹੜੀਆਂ ਚੀਜ਼ਾਂ ਦੇ ਅਸੀਂ ਜਿਹੜੇ ਮੁੱਦੇ ਨੇ, ਉਹ ਕਈ ਸਾਲਾਂ ਦੇ ਉਹਨਾਂ ਦੀ ਜੜ੍ਹ ਲੱਗੀ ਹੋਈ ਹੈ, ਚਾਹੇ ਡਰੱਗਸ ਹੈ, ਚਾਹੇ ਹੋਰ ਮਸਲੇ ਨੇ, ਉਹਨਾਂ ਨੂੰ ਖਤਮ ਕਰਨ ਵਾਸਤੇ ਵਕਤ ਚਾਹੀਦਾ ਹੈ।
ਸਰ ਪ੍ਰਧਾਨ ਮੰਤਰੀ
ਐਨਵਾਇਰਮੈਂਟ ਪੈਦਾ ਕਰ ਰਹੇ ਹਾਂ ਅਸੀਂ। ਅਸੀਂ ਅੱਜ ਨੌਜਵਾਨ ਬੱਚਿਆਂ ਵਾਸਤੇ, ਖਿਡਾਰੀਆਂ ਵਾਸਤੇ ਅਸੀਂ ਕੀ ਕੀ ਕਰ ਰਹੇ ਹਾਂ, ਤੁਸੀਂ ਦੇਖੋਗੇ ਜਦ ਤੱਕ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਲੋਕਾਂ ਦੇ ਤੱਕ ਜਨਤਕ ਹੋਣੀਆਂ ਨੇ, ਵਕਤ ਲੱਗਦਾ। ਅੱਜ ਜੇ ਸਾਡੇ ਖਿਡਾਰੀ ਮੈਡਲ ਜਿੱਤ ਕੇ ਆਏ ਨੇ, ਤੁਹਾਡਾ ਖਿਆਲ ਵੀ ਡਰੱਗਸ ਨੇ ਤਾਂ ਜਿੱਤੇ ਆਏ? ਜੇ ਡਰੱਗਸ ਤੇ ਹੁੰਦੇ ਤਾਂ ਫਿਰ ਕਾਹਨੂੰ ਜਿੱਤਦੇ ਮੈਡਲ? ਇਹ ਤਾਂ ਇੱਕ ਪ੍ਰੋਪੋਗੰਡਾ ਹੈ, ਇੱਕ ਪ੍ਰੋਪੋਗੰਡਾ ਵੀ ਬਹੁਤ ਹੈ, ਚਾਹੇ ਉਹ ਆਪੋਜੀਸ਼ਨ ਦਾ ਹੈ, ਚਾਹੇ ਹੋਰ ਲੋਕਾਂ ਦਾ ਹੈਗਾ ਕਿ ਜੀ ਪੰਜਾਬ 'ਚ ਬੜੀ ਡਰੱਗਸ ਹੈ ਜੀ। ਇੱਕ ਮੈਂ ਇਹ ਨਹੀਂ ਕਹਿ ਰਿਹਾ ਕਿ ਵੀ ਡਰੱਗਸ ਜਿਹੜੀ ਹੈ ਬਿਲਕੁਲ ਖਤਮ ਹੋ ਗਈ। ਇਹਨਾਂ ਨੂੰ ਖਤਮ ਕਰਨ ਵਾਸਤੇ ਜਿਹੜੇ ਸਾਡੇ ਬੱਚੇ ਨਸ਼ਿਆਂ ਤੇ ਚੜ੍ਹ ਗਏ ਨੇ, ਅਸੀਂ ਉਹਨਾਂ ਦੀ ਜ਼ਿੰਦਗੀ ਵੀ ਬਚਾਉਣੀ ਹੈ। ਸੋ ਇਸ ਕਰਕੇ ਸਾਡੀ ਪੂਰੀ ਕੋਸ਼ਿਸ਼ ਹੈ, ਪੂਰਾ ਦਬਾਅ ਹੈ ਐਸਟੀਐਫ ਦੇ ਜਿਹੜੇ ਲੱਗੇ ਹੋਏ ਨੇ।
ਸਰ, ਪਿਛਲੇ ਚੁਣਾਵਾਂ ਦੇ ਵਿੱਚ ਸੱਤਾ ਚਾਹ ਨੂੰ Congress ਨੇ ਇਹ ਮੁੱਦਾ ਚੱਕਿਆ ਸੀ ਕਿ ਪੰਜਾਬ ਦੇ ਵਿੱਚ ਨਸ਼ਾਖੋਰੀ ਬਹੁਤ ਹੈ,
ਸਰ ਪ੍ਰਧਾਨ ਮੰਤਰੀ ਨਰੇ-
ਤੇ ਬਈ ਅਸੀਂ ਤਾਂ ਕਹਿ ਰਹੇ ਹਾਂ ਅਸੀਂ ਨਸ਼ਾਖੋਰੀ, ਤੁਹਾਨੂੰ ਪਤਾ ਵੀ ਕਿੰਨੇ ਕੁਇੰਟਲ, ਕਿੰਨੇ ਹਜ਼ਾਰ ਬੰਦਿਆਂ ਦੇ ਉੱਤੇ, ਤੁਸੀਂ ਇਹ ਕੰਪੇਅਰ ਕਰੋ ਕਿ last four and half years ਦੇ ਵਿੱਚ ਕਿੰਨੇ ਅਸੀਂ ਕੁਇੰਟਲ ਜਿਹੜੇ ਨਸ਼ੇ, ਜਿਹੜੇ ਨਸ਼ੀਲੇ ਸਿੰਥੈਟਿਕ ਮੈਡੀਸਨਸ ਔਰ ਹੈਰੋਇਨ ਔਰ ਚਰਸ ਔਰ ਦੂਜੇ ਜਿਹੜੇ ਭੁੱਕੀ, ਅਸੀਂ ਕਿੰਨੀ ਅਸੀਂ ਕਨਫਿਸਕੇਟ ਕੀਤੀ ਹੈ। ਇਹ ਪਹਿਲਾਂ ਫਿਗਰਸ ਲੈ ਕੇ ਫਿਰ ਗੱਲ ਕਰੋ ਮੇਰੇ ਨਾਲ।
ਸਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਮ ਦਿਨ ਹੈ ਸਰ।
ਇੱਕ ਕੁਐਸਚਨ ਜੀ, ਟੈਰਰਿਸਟ ਐਕਟੀਵਿਟੀ ਸਾਹਮਣੇ ਆ ਰਹੀਆਂ, ਕੁਝ ਟੈਰਰਿਸਟ ਐਕਟੀਵਿਟੀ ਪੰਜਾਬ ਸਾਹਮਣੇ ਆ
ਸਰ
ਅਲਰਟ ਕੀਤਾ ਪੰਜਾਬ 'ਚ, ਅਲਰਟ ਜਾਰੀ ਹੈ ਹੁਣ ਜੀ।
ਰਹੀਆਂ, ਇਹਦਾ ਕੋਈ ਕਿਸਾਨ ਅੰਦੋਲਨ ਨਾਲ ਕੋਈ ਸੰਬੰਧ ਹੈ ਕੁਝ ਇੱਦਾਂ ਦੀ ਗੱਲਾਂ?
ਕਿਹਦੀਆਂ ਕਿਹੜੀਆਂ ਜੀ?
ਜੇ ਟੈਰਰਿਸਟ ਐਕਟੀਵਿਟੀ ਹੋ
ਟੈਰਰਿਸਟ ਟਿਫਨ
ਟਿਫਨ ਬੰਬ ਨੂੰ ਲੈ ਕੇ ਸਰ।
ਰਹੀਆਂ ਵਾ।
ਬੰਬ ਪੰਜਾਬ।
ਦੇਖੋ ਦੇਖੋ Punjab is a landlocked area. ਅਸੀਂ ਪੰਜਾਬ ਉਸ ਬਾਰਡਰ ਤੇ ਹੈ ਜਿਹੜਾ ਕਿ ਪਾਕਿਸਤਾਨ ਨੇ ਹਮੇਸ਼ਾ ਸਾਡੇ ਤੇ ਅਟੈਕ ਕੀਤੇ ਨੇ, ਔਰ ਉਹ ਅਟੈਕ ਸਾਡੇ ਤੇ ਇਕਹੱਤਰ 'ਚ ਵੀ ਹੋਏ, ਪੈਂਹਠ 'ਚ ਵੀ ਹੋਏ, ਕਾਰਗਿਲ ਵੇਲੇ ਵੀ ਹੋਏ, ਦੂਜੇ ਪਾਸੇ ਸਾਡੇ ਕੋਲ ਚਾਈਨਾ ਹੈ। ਤਾਂ ਸਾਡਾ ਜਿਹੜਾ ਤੁਸੀਂ ਇਹ ਦੇਖੋ ਵੀ ਅਸੀਂ ਪੰਜਾਬ ਫਰੰਟ ਤੋਂ ਹੋ ਕੇ ਲੜਾਈ ਲੜ ਰਿਹਾ ਹੈਗਾ। ਇਹ ਟੈਰਰਿਸਟ ਐਕਟੀਵਿਟੀਜ਼ ਨੂੰ ਕੰਟਰੋਲ ਕਰਨਾ ਸਾਡੀ, I mean, it's our duty which we are doing it. ਨਹੀਂ ਤਾਂ ਜਿੰਨੇ ਹੁਣ ਜੇ ਕੰਟਰੋਲ ਨਾ ਕੀਤਾ ਹੁੰਦਾ ਤੇ ਜਿਵੇਂ ਇੱਕ ਟਿਫਨ ਬੰਬ ਫਟਿਆ, ਕਈ ਫਟ ਜਾਂਦੇ। So our police, our intelligence, Government of India the intelligence, ਸਾਰੀਆਂ ਚੀਜ਼ਾਂ ਇਸ ਨੂੰ ਫਾਈਟ ਆਊਟ ਕਰ ਸਕਦੀ।
ਕਿਸਾਨ ਅੰਦੋਲਨ ਕਰਕੇ ਕੋਈ ਸ਼ਰਾਰਤ ਹੋ ਰਹੀ ਹੈ ਜੀ ਇਹਦੇ ਕਰਕੇ?
ਹਾਂਜੀ,
ਤੁਹਾਨੂੰ ਕਿਸਾਨ ਅੰਦੋਲਨ ਕਰਕੇ ਕੋਈ ਸ਼ਰਾਰਤ ਕਰਦੇ ਨੇ ਜਾਂ
punjab 'ਚ ਕੋਈ ਸ਼ਰਾਰਤਾਂ ਵੀ ਹੋ ਰਹੀਆਂ ਕਿਸਾਨ ਅੰਦੋਲਨ ਦੀ ਆੜ 'ਚ?
ਦੇਖੋ, ਸ਼ਰਾਰਤਾਂ ਹੋ, ਜਿਹੜੇ ਸ਼ਰਾਰਤੀ ਐਲੀਮੈਂਟ ਨੇ ਉਹ ਕਿਤੇ ਵੀ ਸ਼ਰਾਰਤ ਕਰ ਸਕਦੇ ਨੇ। ਜਿੱਥੇ ਇਕੱਠ ਵੇਖਣਗੇ, ਕੋਈ ਹੋਰ ਚੀਜ਼ ਹੈ, ਨੁਕਸਾਨ ਕਰਨਗੇ। ਉਹਨਾਂ ਵਾਸਤੇ ਨਾ ਕੋਈ ਕਿਸਾਨ ਹੈ, ਨਾ ਕੋਈ ਅਫਸਰ ਹੈ, ਨਾ ਕੋਈ ਲੇਡੀ ਹੈ, ਨਾ ਕੋਈ ਬੱਚੇ ਨੇ, ਉਹਦਾ ਨੁਕਸਾਨ ਟੈਰਰਿਸਟ ਨੇ। ਜਿਹੜਾ ਟੈਰਰਿਸਟ ਹੈ ਉਹਦਾ ਨੁਕਸਾਨ ਕਰੇਗਾ ਹੀ ਕਰੇਗਾ, ਲੇਕਿਨ ਅਸੀਂ ਉਹਦੇ ਤੇ ਕਾਬੂ ਪਾਵਾਂਗੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਮ ਦਿਨ ਹੈ ਸਰ, ਇਸ ਚੀਜ਼ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਜਨਮ ਦਿਨ ਹੈ ਜੀ, ਅਸੀਂ ਤਾਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਜਨਮ ਦਿਨ ਹੈ ਉਹਨਾਂ ਦਾ, ਹਰ ਜਿਹਦਾ ਵੀ ਜਨਮ ਦਿਨ ਹੁੰਦਾ ਖੁਸ਼ ਉਹਨੂੰ ਬੈਸਟ।
ਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜੋ ਫਲਾਈਟ ਤੁਸੀਂ ਸ਼ੁਰੂ ਕੀਤੀ?
ਥੱਲੇ ਰੱਖ, ਥੱਲੇ ਰੱਖੋ।
ਬਹੁਤ ਖੁਸ਼ ਹਾਂ ਜੀ ਵੀ ਲੁਧਿਆਣੇ ਨੂੰ ਇੱਕ ਮੇਰੇ ਵੱਲੋਂ ਪ੍ਰ- ਪ੍ਰਭੂ ਦੀ ਕਿਰਪਾ ਦੇ ਨਾਲ ਇੱਕ ਬੜੀ ਵਧੀਆ ਓਪਰਚੁਨਿਟੀ ਦਿੱਤੀ ਹੈਗੀ ਹੈ।
ਤੇ ਅ, ਕਿੰਨੀਆਂ ਕੁ ਫਲਾਈਟਾਂ ਤੁਰਿਆ ਕਰਨਗੀਆਂ ਜਾਂ ਇੱਕ ਫਲਾਈਟ ਕਿੰਨੇ ਖੜ੍ਹਿਆ ਕਰਨਗੇ?
ਇਹ ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ ਹੈ। ਇਹ ਖੜੇ ਹੈ, ਜਿਹਨੂੰ ਜ਼ਰੂਰਤ ਹੈਗੀ ਹੈ ਉਹ ਆਪਣਾ ਰੈਂਟ ਤੇ ਇਹਨੂੰ ਬਾਈ ਕਰ ਸਕਦਾ ਹੈ।
ਡੇਲੀ ਡੇਲੀ ਜਾ ਸਕਦਾ ਕੋਈ?
ਡੇਲੀ ਜਾ ਸਕਦਾ, ਓਨਲੀ ਡੇ ਟਾਈਮ।
ਤੇ ਕਿੰਨੇ ਕਿੰਨੇ ਕੁ ਬੰਦਿਆਂ ਵਾਸਤੇ ਜੇ ਇੱਕ ਹੀ ਇਕੱਲਾ ਹੋ ਜਾਵੇ?
ਇਹ ਟੂ ਪਲੱਸ ਫਾਈਵ ਹੈ ਜੀ, ਪਾਇਲਟ ਐਂਡ ਹੈਲਪ ਆਪਣਾ ਤੇ ਨਾਲ ਪੰਜ ਪੈਸੇਂਜਰ ਇਹ 'ਚ ਬੈਠ ਸਕਦੇ ਨੇ।
ਹਾਂਜੀ, ਪੰਜ। ਤੇ ਕੀ ਮੈਸੇਜ ਦੇਣਾ ਚਾਹੋਗੇ ਲੁਧਿਆਣਾ ਵਾਸਤੇ?
ਵੈਸੇ ਜੀ ਇਹ ਜੀ ਮੈਂ ਆਪਣੇ ਵੱਲੋਂ ਜੀ ਇੱਕ ਉਪਰਾਲਾ ਬੜਾ ਅ, ਸੋਚ ਕੇ ਵੀ ਜੀ ਕਿ ਲੁਧਿਆਣੇ ਦੀ ਨੀਡ ਸੀਗੀ ਇਹ, ਹਾਂਜੀ, ਕੀਤਾ ਹੈ ਤੇ
ਕੌਣ ਕੌਣ ਆਏ ਸੀ, ਕਿਹਨਾਂ ਨੇ ਉਦਘਾਟਨ ਕੀਤਾ?
ਅ, ਰਾਣਾ ਗੁਰਜੀਤ ਸੋਢੀ ਜੀ, ਕੈਬਨਿਟ ਮਿਨਿਸਟਰ ਸਾਡੇ, ਉਹਨਾਂ ਵੱਲੋਂ ਇਹ ਸਾਰੀ ਓਪਨਿੰਗ ਕੀਤੀ ਗਈ ਹੈ ਜੀ।
ਹਾਂਜੀ।
ਤੇ ਮਾਨਨੀय ਸਾਡੇ ਡੀਸੀ ਸਾਹਿਬ ਵਰਿੰਦਰ ਸ਼ਰਮਾ ਜੀ, ਸੀਪੀ ਸਾਹਿਬ ਨੌਨਿਹਾਲ ਸਿੰਘ ਜੀ, ਅ, ਇੱਕ ਸਾਡੇ ਮਹਾਲ ਸਾਹਿਬ ਸੀ ਜਿਹੜੇ ਚੀਫ ਇਹਨਾਂ ਦੇ ਐਵੀਏਸ਼ਨ ਦੇ ਹੈਗੇ ਨੇ।
ਹਾਂਜੀ ਸਰ, ਤੁਸੀਂ ਇੱਕ ਵਕੀਲ ਵੀ ਹੋ ਤੇ ਇੱਥੇ ਜਿਹੜਾ ਅੱਜ ਉਦਘਾਟਨ ਕੀਤਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕਹੂੰਗਾ ਲੁਧਿਆਣੇ ਸ਼ਹਿਰ ਲਈ ਬੜਾ ਇੱਕ ਲੈਂਡਮਾਰਕ ਡੇ ਹੈ ਅੱਜ, seventeenth of September two thousand twenty-one। Janpath estate ਜਿਹੜੀ ਪ੍ਰਾਈਵੇਟ ਅਸਟੇਟ ਹੈਗੀ ਆ, ਇਹਨਾਂ ਨੇ ਇਹ ਫਰਸਟ ਹੈਲੀਪੈਡ, ਪ੍ਰਾਈਵੇਟ ਹੈਲੀਪੈਡ ਜਿਹੜਾ, ਉਹਦੀ ਅੱਜ ਇਨੋਗ੍ਰੇਸ਼ਨ ਹੋਈ ਹੈ। ਐਂਡ ਇਹਦੇ ਵਿੱਚ ਆਈ ਪਰਸਨਲੀ ਫੀਲ ਅੱਜ ਏਅਰ ਕਨੈਕਟੀਵਿਟੀ ਬੜੀ ਇੰਪੋਰਟੈਂਸ ਹੋ ਗਈ ਹੈ, ਹੈਲੀਕਾਪਟਰ ਸਰਵਿਸ ਬੜੀ ਇੰਪੋਰਟੈਂਸ ਹੋ ਗਈ। ਅ, ਚਾਹੇ ਆਪਾਂ ਪੂਨਾ ਦੇਖੀਏ, ਬੰਬੇ ਦੇਖੀਏ, metropolitan cities, it's a common issue. So today Ludhiana is Next after Delhi. ਤੇ ਸਾਡਾ ਜਿਹੜਾ ਸਿਟੀ ਹੈਗਾ ਆ, ਇਹ ਸਾਨੂੰ ਬੜਾ ਮਾਣ ਆ ਲੁਧਿਆਣੇ ਸ਼ਹਿਰ ਤੇ ਵੀ ਸਾਰਾ ਜਿਹੜਾ ਇੰਡਸਟਰੀਅਲ ਹੱਬ ਹੈਗਾ, ਚਾਹੇ ਉਹ ਬਾਈਸਾਈਕਲ ਹੈ, ਚਾਹੇ ਆਟੋ ਪਾਰਟਸ ਹੈਗੇ ਆ, ਚਾਹੇ ਵੂਲਨ ਹੈ। ਸੋ I think connectivity ਬੜੀ ਅੱਛੀ ਮਿਲ ਜਾਏਗੀ ਐਕਸਪੋਰਟਰਸ ਨੂੰ ਵੀ and for the business corporates it will do very well. And I congratulate Mister Mahesh Goyal and the Janpath uh, Township team for setting up a, such a wonderful uh, helipad in the green lap of nature. Sidhwan ਕਨਾਲ ਦੇ ਕੰਢੇ ਤੇ ਇਹ ਜਿਹੜਾ ਟਾਊਨਸ਼ਿਪ ਦੇ ਵਿੱਚ ਪ੍ਰਾਈਵੇਟ ਬਣਿਆ, ਜਿੱਥੇ ਅੱਜ two helicopters, one twin engine, one single engine ਹੈਗਾ। ਤੋ ਇਹਦੇ ਲਈ ਮੈਂ ਲੀਗਲ ਫਾਰਮੈਲਿਟੀਜ਼ ਜਿਹੜੀਆਂ ਕੀਤੀਆਂ ਨੇ, ਇੱਥੇ ਮੈਂ ਜ਼ਰੂਰ ਵੇਰਵਾ ਕਰਨਾ ਚਾਹੂੰਗਾ ਵੀ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਦਾ, under the patronage of Deputy Commissioner Ludhiana Mister Varinder Kumar Sharma I A S, ਉਹਨਾਂ ਨੇ ਤੇ ਸਾਡੇ ਪੁਲਿਸ ਕਮਿਸ਼ਨਰ ਮਿਸਟਰ ਨੌਨਿਹਾਲ ਸਿੰਘ ਆਈਪੀਐਸ, ਜਿਨ੍ਹਾਂ ਨੇ ਬਹੁਤ ਪੁਲਿਸ ਕਮਿਸ਼ਨਰੇਟ ਨੇ ਵੀ ਸਹਿਯੋਗ ਦਿੱਤਾ ਹੈਗਾ ਸਿਕਿਉਰਿਟੀ ਪੱਖੋਂ, ਜਿੰਨੀਆਂ ਵੀ ਹੋਰ ਨੋਰਮਸ ਨੇ, ਡਿਪਟੀ ਕਮਿਸ਼ਨਰ ਸਾਹਿਬ ਨੇ, ਔਰ ਅੱਜ ਸਾਡੇ ਪੰਜਾਬ ਸੂਬੇ ਦੇ ਸਪੋਰਟਸ ਮਿਨਿਸਟਰ ਮਿਸਟਰ ਰਾਣਾ ਗੁਰਮੀਤ ਸਿੰਘ ਸੋਢੀ ਜੀ ਨੇ ਤੇ ਸ਼ਹਿਰ ਦੇ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਵਾਸੀ ਨੇ ਔਰ ਖਾਸ ਕਰਕੇ ਟਰਾਈਡੈਂਟ ਗਰੁੱਪ ਦੇ ਜਿਹੜੇ ਚੇਅਰਮੈਨ ਨੇ ਮਿਸਟਰ ਰਜਿੰਦਰ ਗੁਪਤਾ ਜੀ, ਉਹਨਾਂ ਨੇ ਪਰਸਨਲੀ ਆ ਕੇ ਇਸ ਬਿਜ਼ਨਸ ਲਾਊਂਜ ਨੂੰ ਲਾਂਚ ਕੀਤਾ, ਇੱਥੇ ਦੀ ਜਿਹੜੀ ਹੈਗੀ ਆ, ਸੌਰੀ, ਆਪਣਾ ਜਨਪਤ ਲਾਊਂਜ ਨੂੰ, ਹੈਲੀਪੈਡ ਦੇ ਨੂੰ, ਤੇ ਜਿਹੜੀ ਫਰਸਟ ਫਰਸਟ ਫਲਾਈਟ ਹੈਗੀ ਆ ਉਹ ਲੈਂਡ ਕੀਤੀ ਹੈਗੀ ਆ। ਤੇ I think it's a big day for Ludhiana and I wish I I may God bless the new venture.
Sir, ਮੈਂ ਕਿ ਪੁੱਛਣਾ ਚਾਹੁੰਦਾ ਸੀਗਾ ਕਿ ਲੁਧਿਆਣਾ ਵਾਸੀ ਲਈ ਜਿਵੇਂ ਫਲਾਈਟ ਕਿ ਰੋਜ਼ ਡੇਲੀ ਜੇ ਇਹ ਜਾਇਆ ਕਰੂਗੀ ਕਿ ਕਿੱਦਾਂ ਜਾਇਆ ਕਰੂਗੀ?
ਇਹ ਹਾਲੇ ਨਹੀਂ ਦੱਸ ਸਕਦੇ।
Sir Thank you sir.
Thank you.
ਇਹ ਕੱਟਦਾ।
Ludhiana ਤੋਂ ਹਰਜੀਤ ਦੁਗਰੀ ਦੀ report, S M Z news.
For latest updates, like and follow our Facebook page S M Z News and don't forget to subscribe our YouTube channel and press the bell icon.